ਇਹ ਇੱਕ ਬੜੀ ਅਹਿਮ ਇਨਫੋਰਮੇਸ਼ਨ ਹੈਗੀ ਹੈ ਜਿਹੜੀ ਸਾਰੀ amritsar ਵਾਸੀਆਂ ਨਾਲ ਔਰ ਜਿੰਨੇ ਵੀ ਬਾਹਰੋਂ ਟੂਰਿਸਟ ਆਉਂਦੇ ਉਹਨਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਆ। ਐਕਚੁਅਲੀ ਜਿਹੜੀ ਹਰਤੇਜ ਤੋਂ ਜਿਹੜਾ ਫਲਾਈਓਵਰ ਚੜ੍ਹਦਾ ਤੇ ਲੈਂਡਿੰਗ ਉਹਦੀ ਰਿਆਲਟੋ ਚੌਂਕ ਵਾਲੇ ਸਾਈਡ ਤੇ ਹੁੰਦੀ ਆ। ਇੱਥੇ ਜਿਹੜੀ ਆ main water pipeline, main supply ਹੈ ਜਿਹੜੀ, ਉਹਦੀ ਅੰਦਰ ਜਿਹੜੀਆਂ ਪਾਈਪਲਾਈਨ ਵੱਡੀਆਂ ਪਾਈਆਂ ਹੋਈਆਂ, ਉਹ ਬਿਲਕੁਲ ਜਿਹੜੀ ਡੈਮੇਜ ਹੋ ਚੁੱਕੀ ਆ। ਮਿਊਨਸੀਪਲ ਕਾਰਪੋਰੇਸ਼ਨ ਆਪਣਾ ਕੰਮ ਕਰ ਰਹੀ ਆ, ਆਲਰੇਡੀ ਕੱਲ੍ਹ ਤੋਂ ਲੱਗੇ ਹੋਏ ਆ। ਉਹਨਾਂ ਦਾ ਪਹਿਲਾਂ ਇਹ ਸੀਗਾ ਵੀ ਸ਼ਾਇਦ ਦੋ ਤਿੰਨ ਘੰਟਿਆਂ ਵਿੱਚ ਕੰਮ ਹੋ ਜਾਊਗਾ। ਜਦੋਂ ਉਹਨਾਂ ਨੇ ਸਾਰੀ ਉਹਨੂੰ ਮਿੱਟੀ ਨੂੰ ਪੁੱਟਿਆ ਤੇ ਵਿੱਚੋਂ ਪਤਾ ਲੱਗਾ ਕਿ ਸਾਰੀ ਜਿਹੜੀ ਵੱਡੀ ਪਾਈਪਲਾਈਨ ਹੈ, ਜਿਹੜੀ ਘਰਾਂ ਨੂੰ ਸਪਲਾਈ ਹੁੰਦੀ, ਉਹ ਬਿਲਕੁਲ ਜਿਹੜੀ ਹੈ ਡੈਮੇਜ ਹੋ ਚੁੱਕੀ ਆ। ਉਹ ਵੀ ਅੱਜ ਅਜੇ ਅੰਡਰ ਪ੍ਰੋਸੈਸ ਹੈ, ਕੰਮ ਚੱਲ ਰਿਹਾ ਵਾ, ਸਵੇਰ ਦੇ ਹੀ ਉਹ ਲੱਗੇ ਹੋਏ ਆ। ਤੇ ਮੇਰੀ ਲੋਕਾਂ ਨੂੰ ਇਹ ਬੇਨਤੀ ਹੈਗੀ ਆ, ਰਿਕੁਐਸਟ ਵੀ ਆ ਵੀ ਤੁਸੀਂ ਜਾਂ ਮਤਲਬ ਇਸ ਸਾਈਡ ਨੂੰ ਨਾ ਅਪਣਾਓ, ਜਿਹੜੀ ਆਪਾਂ ਗੁਮਟਾਲੇ ਤੋਂ ਲੈ ਕੇ ਜਿਹੜਾ ਹਰਤੇਜ ਤੋਂ ਜਿਹੜਾ ਫਲਾਈਓਵਰ ਆ, ਇਹਨੂੰ ਨਾ ਲਓ। ਆਲਰੇਡੀ ਸਾਡੀਆਂ ਡਿਵਰਸ਼ਨਾਂ ਹੋਈਆਂ ਇਨੋਟ ਬੇਕਰੀ ਜਾਂ ਟੀ ਪੁਆਇੰਟ ਰਣਜੀਤ ਐਵੀਨਿਊ ਤੋਂ ਰਣਜੀਤ ਐਵੀਨਿਊ ਦੇ ਵਿੱਚ, ਤੇ ਇਹ ਜਿਹੜੀਆਂ ਇਹਨੂੰ ਇਹਨੂੰ ਇਸ ਰੋਡ ਨੂੰ ਤੁਸੀਂ ਯੂਜ਼ ਕਰੋ ਤਾਂ ਜੋ ਜਿਹੜੀ ਕਿਸੇ ਵੀ ਸ਼ਹਿਰ ਵਿੱਚ ਇਸ ਜਗ੍ਹਾ ਤੇ ਆਣ ਕੇ ਤੁਸੀਂ ਸਟਕ ਨਾ ਹੋ ਤੇ ਜਾਮ ਨਾ ਲੱਗੇ। ਤੇ ਮੇਰੀ ਬੇਨਤੀ ਆ, ਇਹ ਕੰਮ ਜਿਹੜਾ ਵਾ ਤੁਹਾਡਾ ਸਹਿਯੋਗ ਚਾਹੀਦਾ, ਜਲਦੀ ਤੋਂ ਜਲਦੀ ਕੰਮ ਇਹ ਹੋ ਜਾਊਗਾ। ਜੇ ਤੁਸੀਂ ਇਸ ਤਰ੍ਹਾਂ ਆਣ ਕੇ ਮਤਲਬ ਆਣ ਕੇ ਪਬਲਿਕ ਜਿਹੜੀ ਆ ਪੁਲਿਸ ਵਾਲਿਆਂ ਨਾਲ ਬਹਿਸਾ ਬਸਾਈ ਵੀ ਕਰਦੀ ਆ, ਤੇ ਮੇਰੀ ਬੇਨਤੀ ਹੈਗੀ ਬਿਲਕੁਲ ਬਹਿਸਾ ਬਸਾਈ ਨਾ ਕਰਨ। ਆਲਰੇਡੀ ਤੁਹਾਡੇ ਵਾਸਤੇ ਹੀ ਅਸੀਂ ਲੱਗੇ ਹੋਏ ਆ। ਸਾਡੀ ਇਹੋ ਹੀ ਕੋਸ਼ਿਸ਼ ਆ ਕਿ ਤੁਸੀਂ ਬਾਹਰੋਂ ਆਏ ਆ ਜਾਂ ਸ਼ਹਿਰ ਦੇ ਵਿੱਚੋਂ ਜੇ ਆਪਣੇ ਬੱਚਿਆਂ ਨੂੰ ਵੀ ਲੈਣ ਜਾਣਾ ਤੇ ਹਰਤੇਜ ਵਾਲਾ ਜਿਹੜਾ ਫਲਾਈਓਵਰ ਆ, ਜਿਹੜਾ ਹਰਤੇਜ ਨੂੰ ਚੜ੍ਹਦਾ ਤੇ ਰਿਆਲਟੋ ਨੂੰ ਉਤਰਦਾ, ਉਹਨੂੰ ਅਵਾਇਡ ਕੀਤਾ ਜਾਵੇ।
ਮੈਂ ਕਿੰਨੀ ਦੇਰ ਕਿੰਨੀ ਦੇਰ ਤੱਕ ਹੈ ਜਿਹੜਾ ਸੀ?
ਵੇਖੋ, ਉਹਨਾਂ ਦੀ ਕੋਸ਼ਿਸ਼ ਤੇ ਹੈਗੀ ਸ਼ਾਮ ਨੂੰ ਪੰਜ ਛੇ ਵਜੇ ਤੱਕ, ਜੇ ਵੱਧ ਵੀ ਸਕਦਾ, ਕਿਉਂਕਿ ਕਾਫੀ ਮੈਂ ਵੇਖ ਕੇ ਵੀ ਸਵੇਰੇ ਵੀ ਵੇਖ ਕੇ ਆਈ ਹਾਂ। ਸਾਡੇ ਸੀਪੀ ਸਾਹਿਬ ਨੇ ਵੀ ਆਲਰੇਡੀ ਇਹ ਸੀਪੀ ਸਾਹਿਬ ਨੇ ਵੀ ਕਮਿਸ਼ਨਰ ਕਾਰਪੋਰੇਸ਼ਨ ਨਾਲ ਗੱਲ ਕੀਤੀ ਹੋਈ ਹੈ, ਸਾਡੇ ਡੀਸੀਪੀ ਲਾਅ ਐਂਡ ਆਰਡਰ ਵੀ ਵੇਖ ਕੇ ਆਏ ਆ, ਤੇ ਉਹਨਾਂ ਨੇ ਕਿਹਾ ਹੋਇਆ ਕਿ ਸ਼ਾਮ ਪੰਜ ਵਜੇ ਤੱਕ, ਵੱਧ ਵੀ ਸਕਦਾ ਵਾ ਟਾਈਮ। ਅਗਰ ਉਹਨਾਂ ਦੀ ਕੋਸ਼ਿਸ਼ ਹੈਗੀ ਹੈ ਕਿ ਅੱਜ ਸ਼ਾਮ ਤੱਕ ਹੰਡਰਡ ਪਰਸੈਂਟ ਕੰਪਲੀਟ ਕੀਤਾ ਜਾਵੇ, ਮਗਰ ਅਦਰਵਾਈਜ਼ ਨਹੀਂ ਹੈ ਤੇ ਆਲਰੇਡੀ ਸਾਡੀਆਂ ਡਿਵਰਜਨਾਂ ਲੱਗੀਆਂ ਹੋਈਆਂ। ਮੇਰੀ ਬੇਨਤੀ ਆ, ਜੇ ਰਾਤ ਦੇ ਸਮੇਂ ਵੀ ਇਹ ਪੁਲ ਬੰਦ ਹੁੰਦਾ ਤੇ ਇਹਨੂੰ ਨਾ ਯੂਜ਼ ਕੀਤਾ ਜਾਵੇ। ਤੁਸੀਂ ਆਲਰੇਡੀ ਬੈਰੀਕੇਡ ਲੱਗੇ ਆ, ਸਾਡੇ ਰਿਫਲੈਕਟਰ ਪੀਸੀਆਰ ਦੀ ਗੱਡੀ ਵੀ ਲੱਗੀ ਹੋਈ ਹੈ, ਤਾਂ ਜੋ ਕੋਈ ਮਿਸ ਹੈਪਨਿੰਗ।